ਅੰਜੇ ਜੋ ਵੀ ਇੱਛਾ ਦੇ ਨਾਲ ਪਾਰਟੀ ਚ ਆਉਂਦੇ ਗੁਲਕਰ ਸਾਹਿਬ ਨੇ ਮੈਂ ਤਾਂ ਉਹ ਡੈਲੀਗੇਟਿੰਗ ਬੜਾ ਕਰ ਧਰਤੀ ਕਰਾ ਕੰਮ ਹੋਗਾ ਤੇਸ ਵੈਲਕਮ ਕੀਤਾ ਜਿਹੜੇ ਬਲੰਚ ਦੇਖੇ ਪੜੇ ਨਾ ਚਬਤਾ ਹਰ ਸਾਫ ਕਰਕੇ ਪਾਰਟੀ ਸੇਵਾ ਕਰਦੇ ਕਿਸੇ ਵੀ ਇਤਰਾਜ਼ ਨਹੀਂ ਤਾਂ ਸੇਵਾ ਹੈ ਪਾਰਟੀ ਦੀ ਕਾਲੀ ਪਾਰਟੀ ਜਦੋਂ ਜਿਹੜੀ ਕਰਾ ਪਾਰਟੀ ਨੂੰ ਵਾਣਿਆ ਜਿਹੜਾ ਆਉਂਦਾ ਹੈ ਉਹ ਆ ਕੇ ਸੇਵਾ ਕਰਦਾ ਨਾ ਕਿ ਪਾ ਦੇਖੋ ਗੁਰੂ ਮਹਾਰਾਜ ਦੇ ਵੱਲੋਂ ਸ੍ਰੀ ਗੰਕਾ ਸਾਹਿਬ ਤੋਂ ਇੱਥੇ ਵਿਦੇਸ਼ ਦੇ ਵਿੱਚ ਆ ਕੇ ਇਹ ਸੇਵਾ ਲੱਗੀ ਹੈ ਜੋ ਗੁਰੂ ਦਾ ਸਿੱਖ ਹੈ ਉਹ ਵੈਸੇ ਵੀ ਜਦੋਂ ਆਉਂਦਾ ਗੁਰੂ ਘਰ ਉਹ ਸੇਵਾ ਕਰਨ ਦੀ ਕੋਸ਼ਿਸ਼ ਕਰਦਾ ਹੈ ਕੁੱਝ ਤੇ ਸਾਫ਼ ਕਰਦਾ ਹੈ ਮੰਦਰ ਸਾਫ਼ ਕਰਦਾ ਹੈ ਆ ਭਰਤਨ ਸਾਫ਼ ਕਰਦਾ ਹੈ ਇਸ ਤਰ੍ਹਾਂ ਦੀ ਸੇਵਾ ਦੇ ਬੈ ਕੇ ਪਾਠ ਕਰਦਾ ਹੈ ਇਹ ਉਸ ਤੇ ਸ਼ਰਧਾ ਹਰ ਸਿੱਖ ਦੀ ਹੁੰਦੀ ਹੈ ਤੇ ਸਾਨੂੰ ਗੁਰੂ ਪਾਸੋਂ ਹੀ ਦੇਸ਼ੋਂ ਕੇ সেবা ਲੱਗੀ ਹੈ ਸਭ ਨੇ ਇਹ ਵੀ ਗੁਰੂ ਬਾਣੀ ਦੀ ਕਿਰਪਾ ਹੈ ਜਿੰਦਗੀ ਇੰਤ ਮਸਾਨ ਨੂੰ ਲਾਭ ਕਰਨ ਵਾਲਾ ਇਸ ਤਰਕੇ ਪੁੰਨਾ ਭੁਲਾ ਦੇ ਬਖਸ਼ਿਸ਼ ਵਾਸਤੇ ਗੁਰੂ ਨੇ ਆਪ ਸੇਵਾ ਲਈ ਹੈ ਬਹੁਤ ਮਾਣ ਆਵਾ ਹੈ ਜੀਗਾ ਤੇ ਅਸੀਂ ਆਪਣੀ ਆਤਮਾ ਤੋਂ ਪੂਰਾ ਯਤਨ ਕਰਕੇ ਜਿੰਨਾ ਹੋ ਸਕਦਾ ਹੈ ਪੂਰੇ ਮਨ ਨਾਲ ਸੇਵਾ ਕਰਨ ਦਾ ਕਰ ਰਹੇ ਹਾਂ ਤੇ ਗੁਰੂ ਕਿਰਪਾ ਕਰੂ ਅਸ਼ੀਰਵਾਦ ਦੇ ਉਹ ਪੀਉਂਦਾ ਉਹ ਡੈਡੀਕੇਟਡ ਤੇ ਲੀਗਲ ਪ੍ਰੋਸੈਸ ਹੈ ਕਿ ਚੋਣ ਪ੍ਰੋਸੀਜਰ ਹੈ ਉਹਦੇ ਥੱਲੇ ਭਰਤੀ ਹੁੰਦੀ ਹੈ ਉਹਦੇ ਥੱਲੇ ਚੋਣ ਹੁੰਦੀ ਹੈ ਸਾਰਾ ਸਿਸਟਮ ਜਿਹੜਾ ਚੋਣ ਕਲੈਕਸ਼ਨ ਕਮਿਸ਼ਨ ਪੀਡੀਆ ਦੇ ਥੱਲੇ ਹੈ ਤੇ ਜੋ ਡੈਲੀਗੇਟ ਹੈ ਜਿਸ ਨੂੰ ਬ੍ਰਾਊਂਗ ਕੋ ਦੋਹ ਕਰੀ ਸਕਦਾ ਇਸ ਤਰਕੇ ਵਾਸ਼ੋਮੀ ਨੇ ਇਹ ਕਿਹਾ ਕਿ ਠੀਕ ਹੈ ਸਿੰਘ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੀ ਬਾਲ ਕੈਪੀਟਲ ਲੰਬੀ ਸਾਹ ਹੈ ਤੇ ਮੈਂ ਨਾਲ ਹੀ ਡਟਿਆ ਤੇ ਜੋ ਹੋਇਆ ਉਹ ਬਹੁਤ ਵੱਧ ਭਾਗ ਹੋਇਆ ਪਿਛਲੇ ਸਮੇਂ ਦੇ ਦੌਰਾਨ ਅੱਜ ਨੂੰ ਲੱਗਦਾ ਕਿ ਇਹ ਮੁਜਾਦਰਾ ਲੇਵਾ ਹੋ ਰੂ ਜਾ ਰਿਹਾ ਕਿ ਕਿ ਅਜ ਇੱਕ ਮੀਟਿੰਗ ਵੀ ਜਿਹੜੀ ਹੈ ਬਾਕੀਆਂ ਵੱਲੋਂ ਅੰਮ੍ਰਿਤਸਰ ਸਾਹਿਬ ਕੇ ਜਿਹੜੀ ਹੈ ਕਿ ਇਹ ਜਿਸ ਦਿਨ ਚ ਉਹਨੇ ਆਪਣਾ ਸੁਧਾਰ ਲੈ ਕੇ ਇਸ ਮੀਟਿੰਗ ਦਾ ਫੈਸਲਾ ਕੀਤਾ ਦੇਖੋ ਜੋ ਗੁਰੂ ਮਹਾਰਾਜ ਨੇ ਭੋਣਾ ਉਹਦੇ ਉਹ ਬੋਛੇ ਕਰੇਗਾ ਸਾਰਿਆਂ ਤੇ ਸਭ ਦੇ ਮਨ ਸਾਫ ਹੋ ਜਾਊਗਾ ਉਹ ਕਰੇਗਾ ਪੰਚ ਚੜ੍ਹਦੀ ਕਲਾ ਜਾਊਗਾ ਇੱਕ ਤਰ੍ਹਾਂ ਕਿ ਸ਼੍ਰੋਮਣੀ ਕਾਲੀ ਦਲ ਤੇ ਲੀਡਰ ਜਿਹੜੇ ਉਹਨਾਂ ਨੂੰ ਇਸ ਵਾਰਾ ਪਾਰਟੀ ਦੇ ਵਿੱਚ ਲਿਆਉਣ ਲਈ ਤਿਆਰ ਨੇ ਕੋਈ ਕਿਸੇ ਨੂੰ ਸ਼੍ਰੋਮਣੀ ਕਾਲੀ ਦਲ ਤਾਂ ਸਭ ਦਾ ਸਾਂਝਾ ਹੈ ਇਹ ਲੋਭ ਇਛਾ ਦੇ ਨਾਲ ਪਾਰਟੀ ਚਾਹੁੰਦੇ ਫੁਲਕਰ ਸਾਹਿਬ ਨੇ ਮੈਂ ਤਾਂ ਬਟਾ ਡੈਲੀਗੇਟ ਬੜਾ ਘਰ ਦਿਖ ਰਿਹਾ ਕੰਮ ਵਾਂਗ ਤੇ ਇਸ ਵੈਲਕਮ ਕੀਤਾ ਇਹਦੇ ਵੱਲੋਂ ਇਹ ਸੁਖ ਦੇਖਣੇ ਪੁਰੇ ਸੋ ਅਸੀਂ ਤਾਂ ਜੋ ਆਉਣਾ ਚਾਹੁੰਦਾ ਹੈ ਸਭ ਤਾਲ ਸਭ ਹਣ ਸਾਫ਼ ਕਰਕੇ ਪਾਰਟੀ ਸੇਵਾ ਕਰਦੇ ਕਿਸੇ ਨੂੰ ਵੀ ਇਤਰਾਜ਼ ਨਹੀਂ ਤਾਂ ਸੇਵਾ ਹੈ ਪਾਰਟੀ ਦੀ ਅਕਾਲੀ ਪਾਰਟੀ ਕਿ ਜਦੋਂ ਜਹਿਨ ਕਰਦਾ ਪਾਰਟੀ ਕਿ ਵਾਦੀਆਂ ਇਹ ਜਿਹੜਾ ਆਉਂਦਾ ਹੈ ਉਹ ਆ ਕੇ ਸੇਵਾ ਕਰਦਾ ਨੰਗਾ ਨੰਗਾ ਦੇ ਟਿਕਟ ਚੋਣਾ ਜਿਹੜੀਆਂ ਉਹ ਅਸੀਂ ਲੜਾਂਗੇ ਫੈਸਲਾ ਕਿਹੜੀ ਪਾਰਟੀ ਆੜੇ ਕੇ ਬਾਬੇ ਕੇ ਇਹ ਜਿਹੜੇ ਦੇਣਾ ਇਹ ਸ਼ਹੀਦੀ ਪੰਦਰ ਬਾੜਾ ਦੁਨੀਆ ਦਾ ਇਤਿਹਾਸਿਕ ਸ਼ਹੀਦੀ ਪੰਦਰ ਬਾੜਾ ਕਿਸੇ ਗੁਰੂ ਨੇ ਕਿਸੇ ਰੈਵਰ ਨੇ ਆਪਣੇ ਬੱਚੇ ਦੀ ਬਾਰੇ ਹੋਵੇ ਆਪਣਾ ਪਰਿਵਾਰ ਦੀ ਬਾਰੇ ਹੋਵੇ ਇਹ ਉਸ ਤਰ੍ਹਾਂ ਦੇ ਦਿਹਾੜੇ ਚ ਜਿਹੜੀ ਚੋਣਾ ਕਰ ਉਹ ਸਾਰੇ ਹਿੰਦੁਸਤਾਨ ਵਾਸਤੇ ਕਰਵਾੜੀ ਸੀ ਸਾਡੇ ਕੱਲੇ ਵਾਸਤੇ ਨਹੀਂ ਸੀ ਕੱਲੇ ਸਿੱਖਾਂ ਵਾਸਤੇ ਦਬੇ ਕੁਛਲੇ ਲੋਕਾਂ ਵਾਸਤੇ ਜ਼ੁਲਮ ਦੇ ਖਿਲਾਫ ਉਹ ਲੜਾਈ ਸੀ ਇਸਦੇ ਚਾਪਾ ਵਾਰਿਆ ਸਾਡੇ ਗੁਰੂ ਸਾਹਿਬਾਨ ਨੇ ਆਪਣਾ ਪਰਿਵਾਰ ਬਾਰੇ ਆਪਣੇ ਪਿਆਰੇ ਬਾਰੇ ਆਪਣੇ ਸਾਰੇ ਗੁਰਸ਼ਿਕ ਬਾਰੇ ਸੋ ਜੋ ਉਹਨਾਂ ਦੇ ਸੰਗੀ ਸਾਥੀ ਸੀ ਉਸ ਦਿਹਾੜੇ ਚ ਸਾਨੂੰ ਸਮਝ ਨਹੀਂ ਆਉਂਦੀ ਕਿ ਇਹ ਨੂੰ ਕੀ ਹੋਇਆ ਜੇ 2 ਸਾਲ ਤੱਕ ਗਏ ਇਸ ਤੇ ਹੋਰ ਵੀ 20 ਦਿਨ ਤੱਕ ਸਕਦੇ ਸੀ ਜਾਨੀ ਚੋਂ ਸਕਦੇ ਸੀ ਲੇਕਿਨ ਫਿਰ ਵੀ ਹਾਮੇ ਇਹਨਾਂ ਨੇ ਗਲਤੀ ਕੀਤੀ ਅਸੀਂ ਛੋਣ ਲਾ ਚੋਂਡ ਕਮਿਸ਼ਨ ਨੂੰ ਮਿਲੋਗੇ ਮਿਹਸਾਬੀ ਸੁਣੋ ਕਿ ਜਦੋਂ ਇੱਕ ਲੈਟਰ ਦੇ ਚੁੱਕੇ ਦੁਬਾਰਾ ਦੁਬਾਰਾ ਕਿ ਅੱਗੇ ਕੀ ਕੀਤਾ ਕੋਈ ਕਿੰਨੇ ਕਵਾਰੀਆਂ ਅਸੀਂ ਕਹਿ ਚੁੱਕਿਆ ਜੇ ਜਵਾਨੀ ਦੀ ਕਹਾਣੀ ਬਣਿਆ ਫਿਰ ਲੈਟਰ ਗੱਲ ਥੋੜਾ ਬੰਨ ਲੈਣਗੇ ਉਹਨਾਂ ਨੂੰ ਤਾਂ ਕਮੇਟੀ ਕੰਮ ਕਰਕੇ ਜੀ ਹਲਤਖ ਸਾਹਿਬ ਵੱਲੋਂ ਬਣਾਈ ਦੀ ਕਿਉਂਕਿ ਹਮ ਤਾਂ ਝਾਪਾ ਪਾ ਕੋਈ ਦੋ ਇਲੈਕਸ਼ਨ ਸਿਸਟਮ ਹੈ ਉਹ ਸਨੇ ਚੋਣ ਦੀ ਜੇ ਤੁਸੀਂ ਕੱਟਾ ਇਸ ਨੂੰ ਸਵਾਲਦਾ ਇੰਕਾ ਕਿ ਚੋਣ ਦੇ ਵਿੱਚ ਇਹ ਨਿਸ਼ਾਨ ਦਿੱਤੇ ਤਾਂ ਕੌਣ ਨਿਸ਼ਾਨ ਦੀ ਜਿਹੜਾ ਡੀਗਲ